ਪਾਠ 17, ਪਾਣੀ ਇੱਕ ਵਡਮੁੱਲਾ ਕੁਦਰਤੀ ਸਾਧਨ। ਪਾਣੀ ਕੁਦਰਤ ਦੀ ਅਨਮੋਲ ਦਾਤ ਹੈ। ਅਸੀਂ ਵੇਖਦੇ ਹਾਂ ਕਿ ਪਾਣੀ ਸਾਡੇ ਹਰ ਪਾਸੇ ਮੌਜੂਦ ਹੈ। ਮਨੁੱਖ ਸਮੇਤ ਸਾਰੇ ਜੀਵ ਜੰਤੂ ਅਤੇ ਪੌਦੇ ਜਿਉਂਦੇ ਰਹਿਣ ਲਈ ਪਾਣੀ 'ਤੇ ਨਿਰਭਰ ਕਰਦੇ ਹਨ। ਇੱਥੋਂ ਤੱਕ ਕਿ ਜਿਹੜੀ ਹਵਾ ਅਸੀਂ ਸਾਹ ਰਾਹੀਂ ਅੰਦਰ ਲਿਜਾਂਦੇ ਹਾਂ, ਉਸ ਵਿੱਚ ਵੀ ਪਾਣੀ ਵਾਸ਼ਪਾਂ ਦੇ ਰੂਪ ਵਿੱਚ ਮੌਜੂਦ ਹੁੰਦਾ ਹੈ। ਸਾਰੀ ਧਰਤੀ ਦਾ ਲਗਭਗ 3/4 ਭਾਗ ਪਾਣੀ ਹੈ। ਇਸੇ ਕਰਕੇ ਧਰਤੀ ਨੂੰ ਨੀਲਾ ਗ੍ਰਹਿ ਕਿਹਾ ਜਾਂਦਾ ਹੈ। ਵਾਤਾਵਰਨ ਵਿੱਚ ਮੌਜੂਦ ਆਕਸੀਜਨ ਅਤੇ ਹਾਈਡਰੋਜਨ ਮਿਲ ਕੇ ਪਾਣੀ H2O ਬਣਾਉਂਦੇ ਹਨ। ਪਾਣੀ ਦੀਆਂ ਵਿਸ਼ੇਸ਼ਤਾਵਾਂ। ਸ਼ੁੱਧ ਪਾਣੀ ਦਾ ਕੋਈ ਰੰਗ ਨਹੀਂ ਹੁੰਦਾ। ਸ਼ੁੱਧ ਪਾਣੀ ਦਾ ਕੋਈ ਸਵਾਦ ਨਹੀਂ ਹੁੰਦਾ। ਸ਼ੁੱਧ ਪਾਣੀ ਦੀ ਕੋਈ ਗੰਧ ਜਾਂ ਖੁਸ਼ਬੂ ਨਹੀਂ ਹੁੰਦੀ। ਪਾਣੀ ਦਾ ਆਪਣਾ ਕੋਈ ਆਕਾਰ ਨਹੀਂ ਹੁੰਦਾ। ਇਸ ਨੂੰ ਜਿਸ ਵੀ ਬਰਤਨ ਵਿੱਚ ਪਾਇਆ ਜਾਵੇ, ਉਸੇ ਦਾ ਆਕਾਰ ਲੈ ਲੈਂਦਾ ਹੈ। ਪਾਣੀ ਦੇ ਤਿੰਨ ਰੂਪ ਹੁੰਦੇ ਹਨ: ਠੋਸ, ਤਰਲ ਅਤੇ ਗੈਸ। ਠੋਸ ਬਰਫ਼, ਤਰਲ ਪਾਣੀ, ਗੈਸ ਭਾਫ਼। ਪਾਣੀ ਦੇ ਠੋਸ ਰੂਪ ਨੂੰ ਬਰਫ਼, ਤਰਲ ਰੂਪ ਨੂੰ ਪਾਣੀ ਅਤੇ ਗੈਸ ਰੂਪ ਨੂੰ ਭਾਫ਼ ਆਖਦੇ ਹਨ। ਆਮ ਜੀਵਨ ਵਿੱਚ ਅਸੀਂ ਪਾਣੀ ਦੇ ਤਰਲ ਰੂਪ ਦੀ ਹੀ ਜ਼ਿਆਦਾ ਵਰਤੋਂ ਕਰਦੇ ਹਾਂ। ਪਾਣੀ ਨੂੰ 0 ਡਿਗਰੀ ਸੈਲਸੀਅਸ ਤੱਕ ਠੰਡਾ ਕੀਤਾ ਜਾਵੇ ਤਾਂ ਉਹ ਜੰਮ ਕੇ ਬਰਫ਼ ਬਣ ਜਾਂਦਾ ਹੈ ਅਤੇ ਜੇਕਰ ਇਸ ਨੂੰ 100 ਡਿਗਰੀ ਸੈਲਸੀਅਸ ਤੱਕ ਗਰਮ ਕੀਤਾ ਜਾਵੇ ਤਾਂ ਭਾਫ਼ ਬਣ ਕੇ ਉੱਡ ਜਾਂਦਾ ਹੈ। ਜੇਕਰ ਇਸ ਭਾਫ਼ ਨੂੰ ਦੁਬਾਰਾ ਇਕੱਠਾ ਕਰਕੇ ਠੰਡਾ ਕੀਤਾ ਜਾਵੇ ਤਾਂ ਇਹ ਮੁੜ ਪਾਣੀ ਬਣ ਜਾਵੇਗਾ। ਪ੍ਰਸ਼ਨ 1, ਪਾਣੀ ਦੇ ਤਿੰਨ ਰੂਪ ਕਿਹੜੇ-ਕਿਹੜੇ ਹਨ? ਉੱਤਰ: ਠੋਸ ਬਰਫ਼, ਤਰਲ ਪਾਣੀ, ਗੈਸ ਭਾਫ਼। ਪ੍ਰਸ਼ਨ 2, ਪਾਣੀ ਕਿਹੜੀਆਂ-ਕਿਹੜੀਆਂ ਗੈਸਾਂ ਦੇ ਮਿਲਣ ਨਾਲ ਬਣਦਾ ਹੈ? ਉੱਤਰ: ਆਕਸੀਜਨ ਅਤੇ ਹਾਈਡਰੋਜਨ ਨਾਲ। ਜਲ ਚੱਕਰ। ਸੂਰਜ ਦੀ ਗਰਮੀ ਨਾਲ ਛੱਪੜਾਂ, ਝੀਲਾਂ, ਨਦੀਆਂ, ਦਰਿਆਵਾਂ ਅਤੇ ਸਮੁੰਦਰ ਦਾ ਪਾਣੀ ਵਾਸ਼ਪ ਬਣ ਕੇ ਹਵਾ ਵਿੱਚ ਉੱਪਰ ਉੱਡ ਜਾਂਦਾ ਹੈ। ਉੱਪਰ ਜਾ ਕੇ ਇਹ ਠੰਡੇ ਹੋ ਜਾਂਦੇ ਹਨ ਅਤੇ ਛੋਟੀਆਂ-ਛੋਟੀਆਂ ਪਾਣੀ ਦੀਆਂ ਬੂੰਦਾਂ ਵਿੱਚ ਬਦਲ ਜਾਂਦੇ ਹਨ। ਇਹ ਬੂੰਦਾਂ ਆਪਸ ਵਿੱਚ ਜੁੜ ਕੇ ਬੱਦਲ ਬਣਾਉਂਦੀਆਂ ਹਨ। ਜਦੋਂ ਇਹ ਬੱਦਲ ਭਾਰੇ ਹੋ ਜਾਂਦੇ ਹਨ ਤਾਂ ਵਰਖਾ ਜਾਂ ਬਰਫ਼ਬਾਰੀ ਦੇ ਰੂਪ ਵਿੱਚ ਇਹ ਪਾਣੀ ਦੁਬਾਰਾ ਧਰਤੀ 'ਤੇ ਆ ਜਾਂਦਾ ਹੈ, ਜੋ ਨਦੀਆਂ, ਦਰਿਆਵਾਂ ਰਾਹੀਂ ਸਮੁੰਦਰ ਵਿੱਚ ਪਹੁੰਚ ਜਾਂਦਾ ਹੈ। ਇਹ ਚੱਕਰ ਇਸੇ ਤਰ੍ਹਾਂ ਕੁਦਰਤੀ ਰੂਪ ਵਿੱਚ ਚੱਲਦਾ ਰਹਿੰਦਾ ਹੈ। ਘੁਲਣਸ਼ੀਲਤਾ। ਜਿਹੜੀ ਵਸਤੂ ਪਾਣੀ ਵਿੱਚ ਘੁਲ ਜਾਂਦੀ ਹੈ, ਉਸ ਨੂੰ ਘੁਲਣਸ਼ੀਲ ਵਸਤੂ ਕਹਿੰਦੇ ਹਨ, ਜਿਵੇਂ ਨਮਕ ਅਤੇ ਖੰਡ। ਇਸੇ ਤਰ੍ਹਾਂ ਜਿਹੜੀ ਵਸਤੂ ਪਾਣੀ ਵਿੱਚ ਨਹੀਂ ਘੁਲਦੀ, ਉਸ ਨੂੰ ਅਘੁਲਣਸ਼ੀਲ ਵਸਤੂ ਆਖਦੇ ਹਨ, ਜਿਵੇਂ ਕਿ ਰੇਤ ਅਤੇ ਪੱਥਰ। ਕਈ ਤਰਲ ਪਦਾਰਥ ਵੀ ਪਾਣੀ ਵਿੱਚ ਨਹੀਂ ਘੁਲਦੇ। ਉਦਾਹਰਣ ਵਜੋਂ ਸਰ੍ਹੋਂ ਦਾ ਤੇਲ ਪਾਣੀ ਉੱਪਰ ਤੈਰਨ ਲੱਗਦਾ ਹੈ, ਜਦਕਿ ਦੁੱਧ ਪਾਣੀ ਵਿੱਚ ਤੁਰੰਤ ਘੁਲ ਜਾਂਦਾ ਹੈ। ਤੈਰਨਾ ਅਤੇ ਡੁੱਬਣਾ। ਪਿਆਰੇ ਬੱਚਿਓ, ਬਰਸਾਤ ਦੇ ਦਿਨਾਂ ਵਿੱਚ ਤੁਸੀਂ ਕਾਗਜ਼ ਦੀਆਂ ਕਿਸ਼ਤੀਆਂ ਬਣਾ ਕੇ ਮੀਂਹ ਦੇ ਪਾਣੀ ਵਿੱਚ ਛੱਡੀਆਂ ਹੋਣਗੀਆਂ। ਉਹ ਕਿਸ਼ਤੀਆਂ ਪਾਣੀ ਉੱਪਰ ਤੈਰਦੀਆਂ ਹਨ। ਜੇਕਰ ਉਸੇ ਪਾਣੀ ਵਿੱਚ ਤੁਸੀਂ ਇੱਕ ਪੱਥਰ ਦਾ ਟੁਕੜਾ ਸੁੱਟੋ ਤਾਂ ਉਹ ਡੁੱਬ ਜਾਵੇਗਾ। ਕੀ ਤੁਸੀਂ ਦੱਸ ਸਕਦੇ ਹੋ ਕਿ ਅਜਿਹਾ ਕਿਉਂ ਹੁੰਦਾ ਹੈ? ਤੁਹਾਡੇ ਵਿੱਚੋਂ ਬਹੁਤੇ ਸੋਚਦੇ ਹੋਣਗੇ ਕਿ ਕਾਗਜ਼ ਹਲਕਾ ਹੁੰਦਾ ਹੈ ਅਤੇ ਪੱਥਰ ਭਾਰਾ, ਇਸੇ ਲਈ ਕਾਗਜ਼ ਦੀ ਕਿਸ਼ਤੀ ਤੈਰਦੀ ਹੈ ਜਦਕਿ ਪੱਥਰ ਡੁੱਬ ਜਾਂਦਾ ਹੈ, ਪਰੰਤੂ ਅਜਿਹਾ ਨਹੀਂ ਹੈ। ਉਦਾਹਰਣ ਵਜੋਂ ਲੋਹੇ ਦੀ ਸੂਈ ਛੋਟੀ ਜਿਹੀ ਹੁੰਦੀ ਹੈ, ਪਰ ਉਹ ਪਾਣੀ ਵਿੱਚ ਡੁੱਬ ਜਾਂਦੀ ਹੈ, ਜਦਕਿ ਇੱਕ ਸਮੁੰਦਰੀ ਜਹਾਜ਼ ਬਹੁਤ ਵਿਸ਼ਾਲ ਹੋਣ ਦੇ ਬਾਵਜੂਦ ਵੀ ਪਾਣੀ ਉੱਪਰ ਤੈਰਦਾ ਰਹਿੰਦਾ ਹੈ। ਅਸਲ ਵਿੱਚ ਕੋਈ ਵੀ ਵਸਤੂ ਪਾਣੀ ਉੱਪਰ ਉਦੋਂ ਹੀ ਤੈਰਦੀ ਹੈ ਜਦੋਂ ਉਸ ਦੁਆਰਾ ਹਟਾਏ ਗਏ ਪਾਣੀ ਦਾ ਭਾਰ ਉਸਦੇ ਪਾਣੀ ਵਿੱਚ ਡੁੱਬੇ ਹੋਏ ਹਿੱਸੇ ਦੇ ਭਾਰ ਨਾਲੋਂ ਵੱਧ ਹੋਵੇ। ਪਾਣੀ ਦੀ ਉਪਲਬਧਤਾ ਅਤੇ ਸਮਾਜਿਕ ਵਿਤਕਰਾ। ਬੱਚਿਓ, ਅਸੀਂ ਪਾਣੀ ਦੇ ਬਣਨ ਦੀ ਕਹਾਣੀ ਬਾਰੇ ਜਾਣ ਲਿਆ ਹੈ। ਕੁਝ ਸਾਲ ਪਹਿਲਾਂ ਪਾਣੀ ਸਾਰੇ ਜੀਵਾਂ ਲਈ ਕਾਫੀ ਮਾਤਰਾ ਵਿੱਚ ਉਪਲਬਧ ਸੀ, ਪਰ ਹੌਲੀ-ਹੌਲੀ ਧਰਤੀ ਉੱਤੇ ਕਈ ਇਲਾਕਿਆਂ ਵਿੱਚ, ਖਾਸ ਤੌਰ 'ਤੇ ਰੇਗਿਸਤਾਨੀ ਖੇਤਰਾਂ ਵਿੱਚ ਇਸ ਦੀ ਉਪਲਬਧਤਾ ਘਟਣ ਲੱਗੀ। ਕਈ ਖੇਤਰਾਂ ਵਿੱਚ ਅੱਜ ਵੀ ਪੀਣ ਵਾਲਾ ਪਾਣੀ ਲਿਆਉਣ ਲਈ ਲੋਕਾਂ ਨੂੰ ਬਹੁਤ ਦੂਰ-ਦੂਰ ਜਾਣਾ ਪੈਂਦਾ ਹੈ। ਪੁਰਾਣੇ ਸਮਿਆਂ ਵਿੱਚ ਕਿਸੇ-ਕਿਸੇ ਪਿੰਡ ਵਿੱਚ ਖੂਹ ਹੁੰਦਾ ਸੀ, ਜਿੱਥੋਂ ਹਰੇਕ ਨੂੰ ਪਾਣੀ ਲੈਣ ਦੀ ਖੁੱਲ੍ਹ ਨਹੀਂ ਹੁੰਦੀ ਸੀ।
ਜਾਤ ਪਾਤ ਦੇ ਆਧਾਰ ਤੇ ਵਿਤਕਰਾ ਕੀਤਾ ਜਾਂਦਾ ਸੀ। ਸਮਾਜ ਵਿੱਚ ਨੀਵੀਆਂ ਸਮਝੀਆਂ ਜਾਣ ਵਾਲੀਆਂ ਜਾਤਾਂ ਦੇ ਲੋਕਾਂ ਨੂੰ ਖੂਹਾਂ ਤੋਂ ਪਾਣੀ ਭਰਨ ਦੀ ਆਗਿਆ ਨਹੀਂ ਸੀ। ਉਹਨਾਂ ਨੂੰ ਆਪਣੀ ਪਾਣੀ ਦੀ ਲੋੜ ਪੂਰੀ ਕਰਨ ਲਈ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਦੀਆਂ ਔਰਤਾਂ ਨੂੰ ਬਹੁਤ ਦੂਰ ਦੂਰ ਤੋਂ ਪਾਣੀ ਢੋਣਾ ਪੈਂਦਾ ਸੀ। ਅੱਜ ਸਮਾਜ ਵਿੱਚ ਅਜਿਹਾ ਵਿਤਕਰਾ ਕਾਫੀ ਘਟ ਗਿਆ ਹੈ ਅਤੇ ਸਰਕਾਰ ਵੱਲੋਂ ਸਾਰੇ ਲੋਕਾਂ ਲਈ ਬਿਨਾਂ ਕਿਸੇ ਭੇਦਭਾਵ ਤੋਂ ਪਾਣੀ ਉਪਲਬਧ ਕਰਾਇਆ ਜਾ ਰਿਹਾ ਹੈ। ਪ੍ਰਸ਼ਨ 1, ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਪਾਣੀ ਦੇ ਤਿੰਨ ਰੂਪ ਹਨ। ਵਾਸ਼ਪ ਬਣ ਕੇ ਉੱਪਰ ਉੱਡਿਆ ਪਾਣੀ ਬੱਦਲ ਬਣ ਜਾਂਦਾ ਹੈ। ਪਾਣੀ ਕਾਰਨ ਹੀ ਧਰਤੀ ਨੂੰ ਨੀਲਾ ਗ੍ਰਹਿ ਕਿਹਾ ਜਾਂਦਾ ਹੈ। ਪਾਣੀ ਦੇ ਠੋਸ ਰੂਪ ਨੂੰ ਬਰਫ਼ ਕਹਿੰਦੇ ਹਨ। ਪ੍ਰਸ਼ਨ 2, ਸਹੀ ਕਥਨ ਅੱਗੇ ਸਹੀ ਅਤੇ ਗਲਤ ਕਥਨ ਅੱਗੇ ਗਲਤ ਦਾ ਨਿਸ਼ਾਨ ਲਗਾਓ। ਪਾਣੀ ਠੰਡਾ ਹੋ ਕੇ ਭਾਫ਼ ਬਣ ਜਾਂਦਾ ਹੈ। ਗਲਤ। ਸ਼ੁੱਧ ਪਾਣੀ ਦਾ ਕੋਈ ਰੰਗ ਨਹੀਂ ਹੁੰਦਾ। ਸਹੀ। ਪੁਰਾਣੇ ਸਮਿਆਂ ਵਿੱਚ ਪਾਣੀ ਭਰਨ ਲਈ ਜਾਤੀ ਦੇ ਆਧਾਰ ਤੇ ਵਿਤਕਰਾ ਕੀਤਾ ਜਾਂਦਾ ਸੀ। ਸਹੀ। ਜਲ ਚੱਕਰ ਨਿਰੰਤਰ ਚੱਲਦਾ ਰਹਿੰਦਾ ਹੈ। ਸਹੀ। ਪ੍ਰਸ਼ਨ 3, ਠੀਕ ਉੱਤਰ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ। ਪਾਣੀ ਨੂੰ ਕਿੰਨਾ ਠੰਡਾ ਕਰਨ ਤੇ ਉਹ ਬਰਫ਼ ਬਣ ਜਾਂਦਾ ਹੈ? 0 ਡਿਗਰੀ। ਧਰਤੀ ਦਾ ਕਿੰਨਾ ਭਾਗ ਪਾਣੀ ਹੈ? 70%। ਪਾਣੀ ਵਿੱਚ ਘੁਲਣ ਵਾਲੀ ਕਿਹੜੀ ਚੀਜ਼ ਹੈ? ਨਮਕ। ਕਿਹੜੀ ਵਸਤੂ ਪਾਣੀ ਵਿੱਚ ਨਹੀਂ ਡੁੱਬਦੀ? ਲੱਕੜ। ਪਾਣੀ ਬਣਨ ਲਈ ਆਕਸੀਜਨ ਨਾਲ ਕਿਹੜੀ ਗੈਸ ਮਿਲਦੀ ਹੈ? ਹਾਈਡਰੋਜਨ। ਪ੍ਰਸ਼ਨ 4, ਪਾਣੀ ਵਿੱਚ ਡੁੱਬਣ ਵਾਲੀਆਂ ਤਿੰਨ ਵਸਤੂਆਂ ਦੇ ਨਾਮ ਲਿਖੋ। ਉੱਤਰ: ਪੱਥਰ, ਲੋਹਾ, ਰੇਤ। ਪ੍ਰਸ਼ਨ 5, ਪਾਣੀ ਵਿੱਚ ਤੈਰਨ ਵਾਲੀਆਂ ਤਿੰਨ ਵਸਤੂਆਂ ਦੇ ਨਾਮ ਲਿਖੋ। ਉੱਤਰ: ਲੱਕੜ, ਪਲਾਸਟਿਕ, ਥਰਮੋਕੋਲ। ਪ੍ਰਸ਼ਨ 6, ਪਾਣੀ ਵਿੱਚ ਘੁਲਣ ਵਾਲੀਆਂ ਤਿੰਨ ਵਸਤੂਆਂ ਦੇ ਨਾਮ ਲਿਖੋ। ਉੱਤਰ: ਖੰਡ, ਨਮਕ, ਦੁੱਧ। ਪ੍ਰਸ਼ਨ 7, ਸ਼ੁੱਧ ਪਾਣੀ ਦੀਆਂ ਕੁਝ ਵਿਸ਼ੇਸ਼ਤਾਵਾਂ ਲਿਖੋ। ਉੱਤਰ: ਸ਼ੁੱਧ ਪਾਣੀ ਦਾ ਕੋਈ ਰੰਗ, ਸਵਾਦ, ਗੰਧ ਅਤੇ ਆਕਾਰ ਨਹੀਂ ਹੁੰਦਾ। ਪ੍ਰਸ਼ਨ 8, ਜਲ ਚੱਕਰ ਕਿਵੇਂ ਚੱਲਦਾ ਰਹਿੰਦਾ ਹੈ? ਚਿੱਤਰ ਬਣਾ ਕੇ ਵਿਆਖਿਆ ਕਰੋ। ਚਿੱਤਰ ਮੈਂ ਆਲਰੇਡੀ ਇੱਥੇ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਬੱਚੇ ਨੂੰ ਆਪਣੇ ਹਿਸਾਬ ਦੇ ਨਾਲ ਅੱਛੇ ਢੰਗ ਨਾਲ ਰੰਗ ਭਰ ਕੇ ਬਣਾ ਸਕਦੇ ਆ।
ਜਲ ਚੱਕਰ। ਸੂਰਜ ਦੀ ਗਰਮੀ ਨਾਲ ਝੀਲਾਂ, ਸਮੁੰਦਰਾਂ ਦਾ ਪਾਣੀ ਵਾਸ਼ਪ ਬਣ ਕੇ ਉੱਪਰ ਉੱਡ ਕੇ ਠੰਡਾ ਹੋ ਕੇ ਬੱਦਲ ਬਣ ਜਾਂਦਾ ਹੈ। ਇਹ ਬੱਦਲ ਭਾਰੇ ਹੋ ਕੇ ਵਰਖਾ ਅਤੇ ਬਰਫ਼ਬਾਰੀ ਦੇ ਰੂਪ ਵਿੱਚ ਧਰਤੀ ਤੇ ਦੁਬਾਰਾ ਆ ਜਾਂਦੇ ਹਨ ਤੇ ਨਦੀਆਂ ਰਾਹੀਂ ਪਾਣੀ ਦੇ ਰੂਪ ਵਿੱਚ ਸਮੁੰਦਰ ਵਿੱਚ ਪਹੁੰਚ ਜਾਂਦਾ ਹੈ। ਇਸ ਤਰ੍ਹਾਂ ਇਹ ਚੱਕਰ ਲਗਾਤਾਰ ਚੱਲਦਾ ਰਹਿੰਦਾ ਹੈ। ਪ੍ਰਸ਼ਨ 9, ਪਾਣੀ ਵਿੱਚ ਘੁਲੇ ਹੋਏ ਨਮਕ ਨੂੰ ਕਿਵੇਂ ਵੱਖ ਕੀਤਾ ਜਾ ਸਕਦਾ ਹੈ? ਉੱਤਰ, ਪਾਣੀ ਵਿੱਚ ਘੁਲੇ ਹੋਏ ਨਮਕ ਨੂੰ ਵੱਖਰਾ ਕਰਨ ਲਈ ਪਾਣੀ ਨੂੰ ਉਦੋਂ ਤੱਕ ਉਬਾਲੋ ਜਦੋਂ ਤੱਕ ਸਾਰਾ ਪਾਣੀ ਭਾਫ਼ ਬਣ ਕੇ ਉੱਡ ਨਹੀਂ ਜਾਂਦਾ। ਪਾਣੀ ਉੱਡਣ ਤੋਂ ਬਾਅਦ ਹੇਠਾਂ ਨਮਕ ਬਚ ਜਾਵੇਗਾ। ਪ੍ਰਸ਼ਨ 10, ਵਾਸ਼ਪੀਕਰਨ ਕੀ ਹੁੰਦਾ ਹੈ? ਕੁਝ ਉਦਾਹਰਣਾਂ ਦਿਓ। ਉੱਤਰ, ਪਾਣੀ ਨੂੰ ਖੁੱਲ੍ਹਾ ਛੱਡਣ ਤੇ ਇਸ ਦੇ ਕਣ ਹੌਲੀ-ਹੌਲੀ ਹਵਾ ਵਿੱਚ ਉੱਡਦੇ ਰਹਿੰਦੇ ਹਨ। ਇਸ ਨੂੰ ਵਾਸ਼ਪੀਕਰਨ ਕਹਿੰਦੇ ਹਨ। ਉਦਾਹਰਣ, ਫਰਸ਼ ਤੇ ਲੱਗਾ ਪੋਚਾ ਸੁੱਕਣਾ, ਗਿੱਲੇ ਕੱਪੜੇ ਸੁੱਕਣਾ। ਪ੍ਰਸ਼ਨ 11, ਕੋਈ ਵਸਤੂ ਪਾਣੀ ਉੱਪਰ ਕਦੋਂ ਤੈਰਦੀ ਹੈ? ਉੱਤਰ, ਜਦੋਂ ਵਸਤੂ ਦੁਆਰਾ ਹਟਾਏ ਗਏ ਪਾਣੀ ਦਾ ਭਾਰ ਉਸਦੇ ਪਾਣੀ ਵਿੱਚ ਡੁੱਬੇ ਹਿੱਸੇ ਦੇ ਭਾਰ ਤੋਂ ਵੱਧ ਹੋਵੇ ਤਾਂ ਵਸਤੂ ਪਾਣੀ ਉੱਪਰ ਤੈਰਦੀ ਹੈ।